ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ 'ਚ। ਅੱਜ ਆਪਾਂ ਚੱਲੇ ਹਾਂ ਤਲਵੰਡੀ ਸਾਬੋ ਵਿਸਾਖੀ ਦੇ ਮੇਲੇ ਤੇ। ਆਪਣੇ ਨਾਲ ਹੈ ਮੱਖਣ, ਗੁਰਪਿਆਰ, ਸਤਨਾਮ ਤੇ ਮਨਪ੍ਰੀਤ, ਤੇ ਪਿੱਛੇ ਸੰਗਤ ਦਿਖਾਉਂਦੇ ਆ ਟਰਾਲੀ 'ਚ ਕੌਣ ਕੌਣ ਆਪਣੇ ਨਾਲ। ਟਰਾਲੀ 'ਚ ਨੇ ਮਿੱਤਰੋ ਛੋਟਾ ਗਾਜਾ ਤੇ ਆਪਣਾ ਗੁਰਜੀਤ ਸਿੰਘ ਜੀ, ਸੋਨੂ, ਤਾਰੀ, ਜੱਸੀ, ਵੱਡਾ ਗਾਜਾ ਤੇ ਇੱਕ ਭਚੰਗੀ ਸਿੰਘ। ਤੇ ਲਓ ਜੀ, ਆਪਾਂ ਚੱਲ ਪਏ ਹੁਣ ਤਲਵੰਡੀ ਸਾਬੋ ਨੂੰ। ਤੇ ਆਪਾਂ ਆਪਣੇ ਪਿੰਡ ਚੋਂ ਬਾਹਰ ਆਉਂਦੇ ਹੋਏ ਹੁਣ, ਇਹ ਆਪਣੇ ਪਿੰਡ ਦਾ ਬੱਸ ਸਟੈਂਡ ਹੈ ਜੀ, ਸਸਪਾਲੀ ਵਾਲੀ ਸਾਈਡ ਤੇ। ਇਹ ਆਪਣੀ ਸੰਗਤ ਹੈਗੀ, ਦੇਖ ਸਕਦੇ ਹੋ। ਵਿਸਾਖੀ ਦਾ ਮੇਲਾ ਦੋਸਤੋ ਹਰ ਸਾਲ ਤੇਰ੍ਹਾਂ ਅਪ੍ਰੈਲ ਨੂੰ ਤਲਵੰਡੀ ਸਾਬੋ ਵਿਖੇ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਸ ਦਿਨ ਤੇਰ੍ਹਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀਗੀ ਅਤੇ ਇਸੇ ਦਿਨ ਹੀ ਕਣਕਾਂ ਦੀਆਂ ਵਾਢੀਆਂ ਸ਼ੁਰੂ ਹੋ ਜਾਂਦੀਆਂ ਨੇਗੀਆਂ। ਲੋਕ ਸਨੈ ਜਦੋਂ ਕਣਕ ਸੁਨਹਿਰੀ ਹੋ ਜਾਂਦੀਆਂ ਨੇਗੀਆਂ, ਇਸ ਖੁਸ਼ੀ 'ਚ ਤਲਵੰਡੀ ਸਾਬੋ ਮੱਥਾ ਟੇਕਣ ਜ਼ਰੂਰ ਜਾਂਦੇ ਨੇਗੇ। ਅਤੇ ਆਪਾਂ ਵੀ ਅੱਜ ਮੱਥਾ ਟੇਕਣ ਗਏ ਸੀਗੇ ਤਲਵੰਡੀ ਸਾਬੋ ਵਿਖੇ, ਅਤੇ ਆਪਣੇ ਨਾਲ ਆਪਣੇ ਪਿੰਡ ਦੀ ਸੰਗਤ ਸੀਗੀ। ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਹਾਂ। ਇਹ ਦੇਖੋ, ਆਪਣੇ ਪਿੰਡ ਦੀ ਸੰਗਤ ਹੈਗੀ ਇਹ। ਰਸਤੇ 'ਚ ਪਾਣੀ ਪੀਂਦੇ ਸੀਗੇ ਅਤੇ ਹੁਣ ਤਾਂ ਆਪਾਂ ਇੱਥੋਂ ਚੱਲ ਪਏ। ਇਹ ਦੇਖੋ ਸੰਗਤੋ, ਟਰੈਕਟਰ ਬਹੁਤ ਸੋਹਣਾ ਲੱਗਦਾ ਸੀਗਾ ਸਾਡਾ ਜਾਂਦੇ ਹੋਏ ਅਸੀਂ। ਅਤੇ ਖਾਰੇ ਬਰਨਾਲੇ ਕੋਲੇ ਜਾ ਕੇ ਆਪਾਂ ਨੂੰ ਪੈ ਗਈ ਰਾਤ ਮਿੱਤਰੋ। ਰਾਤ ਨੂੰ ਆਪਾਂ ਬਾਟਾਂ ਵੱਢਦੇ ਤੁਰੇ ਗਏ ਫਿਰ ਵੀ। ਇਹ ਦੇਖ ਸਕਦੇ ਹੋ ਤੁਸੀਂ, ਟਰੈਕਟਰ 'ਤੇ ਮੱਖਣ ਸਿੰਘ ਸੀ, ਮੱਖਣ ਸਿੰਘ ਟਰੈਕਟਰ ਚਲਾ ਸੀ ਚਲਾ ਰਿਹਾ ਸੀ। ਇੱਕ ਪਾਸੇ ਗੁਰਪਿਆਰ ਬੈਠੇ ਸੀ ਅਤੇ ਦੂਜੇ ਪਾਸੇ ਮਾਈਕਲ ਸੀਗਾ।
ਲਓ ਜੀ ਬਾਈ ਜੀ, ਆਪਾਂ ਪਹੁੰਚ ਗਏ ਮਾਨਸਾ।
ਟੈਂਕੀ ਭਰਾ ਦਈਏ।
ਲੋ ਜੀ ਬਾਈ ਜੀ, ਤੇਲ ਪਵਾਉਂਦੇ ਹੋਏ ਆਪਾਂ ਹੁਣ ਪੈਟਰੋਲ ਪੰਪ ਤੇ।
ਚਲ ਪਾਇਆ ਪੱਚੀ ਸੌ ਕਾ ਪਵਾ ਲੈ ਹੈ ਹਨਾ, ਪੱਚੀ ਸੌ ਦਾ ਪਵਾ ਲੈ, ਪੱਚੀ ਸੌ ਦਾ ਪਾਈ।
ਤੇਲ ਪਵਾਉਣ ਤੋਂ ਬਾਅਦ ਆਪਾਂ ਚੱਲ ਪਏ। ਇਹ ਹੈ ਜੀ ਗੁਰੂ ਕਾਸ਼ੀ ਯੂਨੀਵਰਸਿਟੀ ਦਾ ਮੇਨ ਗੇਟ। ਆਪਾਂ ਪਹੁੰਚ ਚੁੱਕੇ ਹਾਂ ਤਲਵੰਡੀ, ਅਤੇ ਇਹ ਤਲਵੰਡੀ ਇੱਥੋਂ ਚਾਰ ਪੰਜ ਕਿਲੋਮੀਟਰ ਰਹਿ ਜਾਂਦੀ ਹੈਗੀ।
ਲਓ ਜੀ ਸੰਗਤ ਜੀ, ਆਪਾਂ ਪਹੁੰਚ ਗਏ ਤਲਵੰਡੀ ਸਾਬੋ ਤੇ ਤੁਹਾਨੂੰ ਅੱਗੇ ਦਿਖਾਵਾਂਗੇ ਗੁਰਦੁਆਰਾ ਸਾਹਿਬ ਜਾ ਕੇ।
ਸ੍ਰੀ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਦਸਵਾਂ ਪਾਤਸ਼ਾਹ ਤੇ ਮਨੂ ਭਾਵੇ। ਸਤਿ ਸ੍ਰੀ ਅਕਾਲ।
ਲਓ ਜੀ ਬਾਈ ਜੀ, ਆਪਾਂ ਪਹੁੰਚ ਗਏ ਤਲਵੰਡੀ ਵਿਖੇ। ਇਹ ਆਪਣੀ ਸੰਗਤ ਜਾਂਦੀ ਹੈ। ਇਕੱਠ ਦੇਖ ਸਕਦੇ ਹੋ ਤੁਸੀਂ ਕਿੰਨਾ ਹੈਗਾ।
ਲਓ ਜੀ ਬਾਈ ਜੀ, ਇਹ ਐਂਟਰੀ ਗੇਟ ਹੈ ਗੁਰਦੁਆਰਾ ਸਾਹਿਬ ਦਾ। ਇਸ ਪਾਸੇ ਝੂਲੇ ਚੱਲ ਰਹੇ ਨੇ।
ਪੇੜ ਰਗੜੀ ਵਾਲੀ ਕੁਲਫੀ ਹੈ ਜੀ, ਦਸ ਰੁਪਏ, ਦਸ ਰੁਪਏ। ਪੰਜਾਹ ਦਾ ਮਿਲਕ ਬਦਾਮ ਚਾਲੀ ਰੁਪਏ। ਆ ਜਾਓ ਜੀ, ਆ ਜਾਓ ਜੀ।
ਆ ਮਾਤਾ ਨੂੰ ਜਿੱਥੇ ਵੀ ਮਾਤਾ ਆਵਾਜ਼ ਸੁਣਦੀ ਹੈ, ਜ਼ਰੂਰ ਉਹਨਾਂ ਨਾਲ ਸੰਪਰਕ ਕਰੋ, ਇੱਥੇ ਆ ਕੇ ਉਹਨਾਂ ਨੂੰ ਮਿਲੋ।
ਕੌਣ ਆਏਗਾ ਪੜ੍ਹ ਕੇ ਮੈਨੂੰ ਇਸ ਦਰਬਾਰ ਦੇ ਵਿੱਚ? ਆਈ ਹੈ ਇਸ ਪਰ ਹਸਤੀ ਵਿਸਾਖੀ ਕਮਾਲ ਕੀ, ਮਿਲਤੀ ਨਹੀਂ ਮਿਸਾਲ वो ਗੁਜਰੀ ਕੇ ਲਾਲ ਕੀ, क्या शान है गोविंद के जाहो जलाल की। लहर लहू के उबाल, क्या शान है गोविंद के जाहो जलाल की, उठती हो जैसे लहर लहू के उबाल की। शाहों के शाह ने तेग निकाली मयान से, बल शाहों के शाह ने।
ਸਲਾਮ ਹੈ ਤੁਹਾਨੂੰ। ਆਓ, ਸਾਹਿਬ ਕਮਾਲ ਸਰਬੰਸਦਾਨੀ ਦੀ ਹਜ਼ੂਰ ਦੋ ਸ਼ੇਰ ਪੜ੍ਹਨ ਦੀ ਜਸਾਰਤ ਕਰ ਰਿਹਾ ਹਾਂ। ਮੈਨੂੰ ਗਾਉਣਾ ਤੇ ਨਹੀਂ ਆਉਂਦਾ ਤਾਰੀ ਸਾਹਿਬ ਵਰਗਾ, ਪਰ ਜਿੰਨੇ ਆ ਮੂਹਰੇ ਬੈਠੇ ਨੇ, ਤੁਹਾਡੀ ਆਵਾਜ਼ ਮੇਰੇ ਤੱਕ ਆਏਗੀ ਤੇ ਆਓ ਦੋ ਸ਼ੇਰ ਪੜ੍ਹੀਏ ਆਪਾਂ। ਮਾਹੀ ਬਦਾ ਮਾਹੀ ਮਾਹੀ ਬਦਾ ਵੱਡੀ ਵੱਡੇ, ਉੱਚੀ ਉੱਚੀ ਕਹੋ ਸੰਗਤ ਜੀ, ਮਾਹੀ।
ਅੱਜ ਦੇ ਦਿਨ ਦਾ ਸੇਵਾ ਕੀਜੀਏ।
ਇਹ ਨੇ ਸੰਗਤ ਜੀ ਗੁਰੂ ਸਾਹਿਬਾਨ ਦੇ ਸ਼ਸਤਰ, ਦੇਖ ਸਕਦੇ ਹੋ ਤੁਸੀਂ।
ਲਓ ਜੀ ਸੰਗਤ ਜੀ, ਇਹ ਗੁਰਦੁਆਰਾ ਲਿਖਨਸਰ ਸਾਹਿਬ। ਇਸ ਤੋਂ ਬਾਅਦ ਬਈ ਆਪਾਂ ਮੱਥਾ ਟੇਕ ਕੇ ਆਪਣੀ ਟਰਾਲੀ 'ਚ ਚਲੇ ਗਏ, ਸੌਣ ਦੀ ਤਿਆਰੀ ਸੀਗੀ। ਇੱਕ ਬੰਦਾ ਆਪਣੇ ਤੋਂ ਪਹਿਲਾਂ ਸੌਂ ਚੁੱਕਿਆ ਸੀ ਅਤੇ ਬਾਕੀ ਹੁਣ ਆਪਾਂ ਸਾਰੇ ਸੌਂ ਜਾਵਾਂਗੇ। ਸਵੇਰੇ ਫੇਰ ਮਿਲਦੇ ਹਾਂ ਤੁਹਾਨੂੰ ਸਾਰੇ ਮਿੱਤਰਾਂ ਨੂੰ।
ਲਓ ਜੀ ਸੰਗਤ ਜੀ, ਸਵੇਰੇ ਉੱਠ ਕੇ ਆਪਾਂ ਕਾਰ ਸੇਵਾ ਅਨੰਦਪੁਰ ਸਾਹਿਬ ਵਾਲਿਆਂ ਦੇ ਲੰਗਰ ਸਾਹਿਬ ਵਿੱਚ ਚਾਹ ਪੀਤੀ, ਪਕੌੜੇ ਛਕੇ ਤੇ ਜਲੇਬੀਆਂ ਖਾਧੀਆਂ। ਇਹ ਅਨੰਦਪੁਰ ਸਾਹਿਬ ਵਾਲਿਆਂ ਵੱਲੋਂ ਲੰਗਰ ਲਗਾਇਆ ਜਾਂਦਾ ਹੈ ਹਰ ਸਾਲ ਇੱਥੇ। ਤੁਸੀਂ ਦੇਖ ਸਕਦੇ ਹੋ ਇੱਥੇ ਵੀ ਇਕੱਠ ਬਹੁਤ ਹੁੰਦਾ, ਵੱਖ ਵੱਖ ਪਿੰਡਾਂ ਵੱਲੋਂ ਲੰਗਰ ਲਗਾਏ ਜਾਂਦੇ ਨੇਗੇ। ਇਹ ਬੰਦਨੀ ਕਲਾਂ ਵਾਲਿਆਂ ਵੱਲੋਂ ਲੰਗਰ ਲਗਾਇਆ ਜਾਂਦਾ ਗੰਨੇ ਦੇ ਜੂਸ ਦਾ ਹਰ ਸਾਲ, ਇਹ ਵੀ ਆਉਂਦੇ ਨੇਗੇ। ਇਹ ਦੇਖੋ ਸੰਗਤ ਜੀ ਤੁਸੀਂ, ਲਗਾਤਾਰ ਤਿੰਨ ਕਲਾੜੇ ਚੱਲ ਰਹੇ ਨੇਗੇ। ਇਹ ਹਰ ਸਾਲ ਗੰਨੇ ਦਾ ਜੂਸ ਲਗਾਉਂਦੇ ਨੇਗੇ। ਬਹੁਤ ਦਾਨੀ ਪੁਰਸ਼ ਆਉਂਦੇ ਨੇਗੇ ਇੱਥੇ ਦਾਨ ਕਰਨ ਵਾਸਤੇ, ਲੰਗਰ ਲਗਾਉਣ ਲਈ। ਬਹੁਤ ਆਲੇ ਦੁਆਲੇ ਦੇ ਪਿੰਡ, ਬਹੁਤ ਸ਼ਰਧਾ ਹੈਗੀ ਇੱਥੋਂ ਦੇ ਲੋਕਾਂ ਵਿੱਚ ਗੁਰੂ ਸਾਹਿਬ ਨੂੰ ਲੈ ਕੇ। ਇਹ ਦੇਖ ਸਕਦੇ ਹੋ ਤੁਸੀਂ ਸੇਵਾ ਕਰਨ ਵਾਲੇ ਵੀਰ ਕਿੰਨੇ ਨੇਗੇ। ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਗੰਨਿਆਂ ਦੀਆਂ ਆਉਂਦੀਆਂ ਨੇਗੀਆਂ ਵੀ ਲੋਕਾਂ 'ਚ ਲੰਗਰ ਲਾਓ ਗੰਨੇ ਦੇ ਜੂਸ ਦਾ। ਇਹ ਗੁਰੂ ਦੀ ਕਿਰਪਾ ਹੈ ਸਾਰਿਆਂ 'ਤੇ।
ਲਓ ਜੀ ਬਾਈ ਜੀ, ਆ ਗਏ ਆਪਾਂ ਮੱਥਾ ਟੇਕਣ ਵਾਸਤੇ।
ਵਧੀਆ ਸੌ ਦੇ ਕਾਰ ਦੀ ਫੋਟੋ ਆ।
ਆ ਕਿਵੇਂ ਲਾਈ ਹੈ?
ਲਓ ਜੀ ਬਾਈ ਜੀ, ਇੱਥੇ ਨੀਚੇ ਇਸ਼ਨਾਨ ਘਰ ਬਣਿਆ ਹੋਇਆ ਹੈਗਾ। ਇਹ ਹੈ ਸੰਗਤ ਜੀ ਬਾਬਾ ਦੀਪ ਸਿੰਘ ਜੀ ਦਾ ਖੂਹ।
ਤੇ ਵੀਰ ਆਖਣ ਤੇ ਉਹ ਵੀ ਬਹੁਤ ਮੈਨੂੰ ਵੀ ਮਿਲ ਜਾਓ ਤੇ ਮਿਲੋ ਉਹਨਾਂ ਦੇ ਰਾਹੀਂ ਜਿਨ੍ਹਾਂ ਨੂੰ ਪਹਿਲਾਂ ਪ੍ਰਾਪਤ ਹੋ ਚੁੱਕੇ ਨੇ ਸੰਤ ਜਨਾਂ ਪਿਆਰਿਆਂ ਦੇ ਨਾਲ। ਆਖਰੀ ਪੰਕਤੀ ਚ ਕਹਿੰਦੇ, ਵੈਸਾਖ ਸੁਹਾਵਾ ਤਾਂ ਲੱਗਿਆ ਜਾਂ ਸਾਵਣ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਲਓ ਜੀ ਸੰਗਤ ਜੀ, ਇਹ ਉਹ ਕਰੀਰ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਆਪਣਾ ਘੋੜਾ ਬੰਨਿਆ ਕਰਦੇ ਸੀਗੇ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਦੋ ਪੁੱਤਰ ਅੱਖਾਂ ਦੇ ਸਾਹਮਣੇ ਸ਼ਹੀਦ ਹੁੰਦੇ ਵੇਖੇ ਆ, ਪਰ ਗੁਰੂ ਕਲਗੀਧਰ ਪਾਤਸ਼ਾਹ ਧੰਨ ਜਿਗਰਾ ਦਾ ਐਡਾ ਜਿਗਰਾ ਕਿਸੇ ਦਾ ਅੱਜ ਤੱਕ ਨਾ ਤਾਂ ਹੋਇਆ ਤੇ ਨਾ ਹੀ ਹੋਣਾ। ਕਹਿੰਦੇ ਗੁਰੂ ਕਲਗੀਧਰ ਪਾਤਸ਼ਾਹ ਨੇ ਉਸ ਕਰਤਾਰ ਦਾ, ਉਸ ਵਾਹਿਗੁਰੂ ਪਰਮਾਤਮਾ ਸ਼ੁਕਰਾਨਾ ਕੀਤਾ, ਹੇ ਮਾਲਕਾ ਧੰਨ ਆ, ਅਸੀਂ ਥੋੜੀ ਜਿਹੀ ਕਿਸ਼ਤ ਤੁਹਾਡੀ ਮੋੜਤੀ, ਪਰ ਇੱਕ ਵੀ ਅੱਖ ਚੋਂ ਹੰਝੂ ਨਹੀਂ ਕੇਰਿਆ। ਧੰਨ ਜਿਗਰਾ ਗੁਰੂ ਕਲਗੀਧਰ ਪਾਤਸ਼ਾਹ ਦਾ।
ਲਓ ਜੀ ਬਾਈ ਜੀ, ਇਹ ਲੰਗਰ ਹੈ ਸਿੱਖ ਮੁਸਲਿਮ ਸਾਂਝਾ ਏਕਤਾ ਵੱਲੋਂ। ਇਹ ਦੇਖੋ, ਇਹ ਪੁਰਾਣਾ ਸਿਸਟਮ ਹੈ ਸਾਰਾ, ਦੇਗਾਂ ਨੇਗੀਆਂ। ਬਾਕੀ ਇੱਧਰ ਇਹ ਲੰਗਰ ਛਕਾ ਰਹੇ ਨੇਗੇ। ਹਰ ਪ੍ਰੋਗਰਾਮ ਤੇ ਸਿੱਖ ਧਰਮ ਦੇ ਤੇ ਆਉਂਦੇ ਹੁੰਦੇ ਨੇਗੇ। ਲਓ ਜੀ ਬਾਈ ਜੀ, ਆਸਰਾ ਫਾਊਂਡੇਸ਼ਨ ਬਰੇਟਾ ਵੱਲੋਂ free first aid camp Talwandi Sabo ਦੇ ਮੇਲੇ ਤੇ, ਵਿਸਾਖੀ ਦੇ ਮੇਲੇ ਤੇ ਆ। ਡਾਕਟਰ ਸਾਹਿਬ ਨੇ ਸਾਰੇ ਆਪਣੇ ਮੁੱਢਲੀ ਸਹਾਇਤਾ ਵਾਲੇ ਵੀ ਬਹੁਤ ਨੇ ਇੱਥੇ। ਪੀ ਐਨ ਪੀ ਹਸਪਤਾਲ ਵਾਲੇ, ਇਹਨਾਂ ਨੇ ਵੀ ਮੁੱਢਲੀ ਸਹਾਇਤਾ ਦਾ ਕਾਊਂਟਰ ਲਾਇਆ ਹੋਇਆ ਹੈਗਾ।
ਛੋਟਾ ਜਿਹਾ ਬੱਚਾ ਆਪਣੇ ਮਾਤਾ ਪਿਤਾ ਦੀ ਗੋਦੀ ਦਾ ਸ਼ਿੰਗਾਰ, ਇਹ ਵੀ ਬਹੁਤ ਸਾਰੀ ਮਾਇਆ ਪਾ ਕੇ ਜਾਂਦੇ ਆ। ਪ੍ਰਮਾਤਮਾ ਕਿਰਪਾ ਬਖਸ਼ਣ, ਤੰਦਰੁਸਤੀ ਬਖਸ਼ਣ। ਹੋਰ ਬਹੁਤ ਸਾਰੀ ਮਾਇਆ ਸਾਡੇ ਵੀਰ ਜੀ ਵੱਲੋਂ, ਇਹ ਵੀ ਗੁਰੂ ਕੇ ਲੰਗਰਾਂ ਦੇ ਵਿੱਚ ਹਿੱਸਾ ਪਾਉਂਦੇ ਆ। ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ਣ ਦਿਨ।
ਲਓ ਜੀ ਸੰਗਤ ਜੀ, ਇਹ ਰਾਜਸਥਾਨ ਵਾਲਿਆਂ ਵੱਲੋਂ ਰਾਜਸਥਾਨੀ ਮਿਰਚਾਂ ਦਾ ਲੰਗਰ ਸੀਗਾ। ਇਹ ਤੁਸੀਂ ਦੇਖ ਸਕਦੇ ਹੋ, ਇੱਥੇ ਬਹੁਤ ਇਕੱਠ ਹੁੰਦਾ ਹੈਗਾ।
ਇੱਧਰ ਹੈ ਜੋੜਾ ਘਰ ਸੰਗਤ ਜੀ, ਜਿੱਥੇ ਜੋੜਾ ਜਮ੍ਹਾਂ ਕਰਵਾਉਂਦੇ ਹੁੰਦੇ ਹੈਗੇ। ਇਹ ਦੇਖੋ ਇੱਥੇ ਇੱਕ ਉਹ ਦੂਜੀ ਸਾਈਡ ਹੈਗਾ। ਲਓ ਜੀ ਸੰਗਤ ਜੀ, ਇਹ ਲੰਗਰ ਹੈਗਾ ਖੋਖਰ ਕਲਾਂ ਪਿੰਡ ਵੱਲੋਂ, ਮਾਨਸਾ ਜ਼ਿਲ੍ਹੇ ਦਾ ਹੀ ਪਿੰਡ ਹੈ ਇਹ। ਖੋਖਰ ਕਲਾਂ ਵਾਲੇ ਵੀਰ ਹਰ ਸਾਲ ਇੱਥੇ ਵਿਸਾਖੀ ਵਾਲੇ ਦਿਨ ਲੰਗਰ ਜ਼ਰੂਰ ਲਾਉਂਦੇ ਨੇਗੇ। ਪ੍ਰਸ਼ਾਦੇ ਅਤੇ ਜਲੇਬੀਆਂ ਦਾ ਲੰਗਰ ਲਗਾਇਆ ਜਾਂਦਾ ਇਹਨਾਂ ਵੱਲੋਂ। ਸੰਗਤ ਹਰ ਸਾਲ ਆਉਂਦੀ ਹੈ, ਸਾਰਾ ਪਿੰਡ ਵੱਧ ਚੜ੍ਹ ਕੇ ਹਿੱਸਾ ਲੈਂਦਾ ਹੈ। ਇੱਧਰ ਮਾਤਾਵਾਂ ਭੈਣਾਂ ਪ੍ਰਸ਼ਾਦੇ ਪਕਾ ਰਹੀਆਂ ਸੀ ਅਤੇ ਦੂਜੇ ਪਾਸੇ ਸਬਜ਼ੀ ਬਣ ਰਹੀ ਸੀ। ਇਹ ਦੇਖ ਸਕਦੇ ਹੋ ਸਾਰੀ ਸੰਗਤ ਕਿੰਨੀ ਸ਼ਰਧਾ ਭਾਵਨਾ ਨਾਲ ਸੇਵਾ ਕਰਦੀ ਹੈ। ਇੱਥੇ ਵੱਖ-ਵੱਖ ਪਾਰਟੀਆਂ ਵੱਲੋਂ ਵੱਖ-ਵੱਖ ਸਟੇਜਾਂ ਲਗਾਈਆਂ ਗਈਆਂ। ਇਹ ਲੱਖੇ ਸਿਧਾਣੇ ਸੀ ਸਟੇਜ ਸੀਗੀ ਅਤੇ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ, ਪੰਥਕ ਪਾਰਟੀ ਵੱਲੋਂ ਲਗਾਈ ਗਈ ਸਟੇਜ। ਇਹ ਪੰਥਕ ਕਾਨਫਰੰਸ ਲਗਾਈ ਗਈ ਹੈ, ਜੋ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਅਤੇ ਭਾਈ ਸਰਬਜੀਤ ਸਿੰਘ ਖਾਲਸਾ ਵੱਲੋਂ ਜਿਹੜੀ ਪਾਰਟੀ ਬਣਾਈ ਗਈ ਹੈ ਉਹਦੀ ਸਟੇਜ ਹੈਗੀ ਇਹ। ਦੇਖ ਸਕਦੇ ਹੋ ਤੁਸੀਂ ਕਿ ਤਿਆਰੀਆਂ ਵਿਆਰੀਆਂ ਫੁੱਲ ਚੱਲ ਰਹੀਆਂ ਨੇਗੀਆਂ। ਇਸ ਕਾਨਫਰੰਸ ਵਿੱਚ ਇਕੱਠ ਸਵੇਰੇ ਸ਼ੁਰੂ ਤੋਂ ਹੋਣਾ ਸਟਾਰਟ ਹੋ ਗਿਆ ਸੀ। ਤੁਸੀਂ ਦੇਖ ਸਕਦੇ ਹੋ ਕਿ ਸਵੇਰੇ ਦਸ ਗਿਆਰਾਂ ਕੁ ਵਜੇ ਦਾ ਟਾਈਮ ਹੋਣਾ। ਇੱਥੇ ਬਹੁਤ ਲੋਕ ਕੁਰਸੀਆਂ 'ਤੇ ਆ ਕੇ ਬੈਠ ਗਏ ਸੀਗੇ। ਦੇਖ ਸਕਦੇ ਹੋ ਤੁਸੀਂ ਨਿਹੰਗ ਸਾਹਿਬ ਅਤੇ ਹੋਰ ਜਿੰਨੇ ਵੀ ਪੰਥਕ ਨਾਲ ਮੋਹ ਪਿਆਰ ਕਰਦੇ ਨੇਗੇ, ਸਾਰੇ ਸੱਜਣ ਵੀਰ ਇੱਥੇ ਕੁਰਸੀਆਂ 'ਤੇ ਬਿਰਾਜਮਾਨ ਹੋ ਗਏ ਸੀਗੇ ਭਾਈ ਸਾਹਿਬ ਹੋਰ ਦੇ ਵਿਚਾਰ ਸੁਣਨ ਵਾਸਤੇ। ਇਹ ਠੰਡੇ ਮਿੱਠੇ ਪਾਣੀ ਦੀ ਛਬੀਲ ਸਵੈਚ ਕਮਾਲੂ ਬਠਿੰਡਾ ਜ਼ਿਲ੍ਹੇ ਵੱਲੋਂ ਲਗਾਈ ਗਈ ਹੈ ਅਤੇ ਇੱਥੇ ਦੇਖੋ ਤੁਸੀਂ ਸਾਰੇ ਵੀਰ ਬੜੀ ਸੇਵਨਾ ਭਾਵਨਾ ਨਾਲ ਸੇਵਾ ਕਰ ਰਹੇ ਨੇਗੇ, ਦੇਖ ਸਕਦੇ ਹੋ ਤੁਸੀਂ। ਅਤੇ ਇੱਧਰ ਆਪਣੀ ਸੰਗਤ ਟਰਾਲੀ 'ਚ ਗੱਦੇ ਲਾ ਕੇ ਉੱਤੇ ਛਾਂ ਕਰਕੇ ਬੈਠੀ ਹੋਈ ਸੀਗੀ। ਅਤੇ ਗੁਰਪਿਆਰ ਸਿੰਘ ਜੀ, ਇਹ ਮਨਪ੍ਰੀਤ ਸਿੰਘ ਅਤੇ ਬਾਕੀ ਆਪਣੇ ਸੇਵਾਦਾਰ ਇੱਧਰ ਲੰਮੇ ਪਏ ਸੀ, ਥੱਕ ਥੱਕ ਚੁੱਕੇ ਸੀਗੇ। ਅਤੇ ਇੱਧਰ ਆਪਣੇ ਸੇਵਾਦਾਰ ਭਰਾਵਾਂ ਨੇ ਸੇਵਾ ਕੀਤੀ ਬਰਤਨਾਂ ਦੀ, ਦੇਖ ਸਕਦੇ ਹੋ ਤੁਸੀਂ ਇਹ।
ਤੇ ਇੱਥੇ ਨਿਊ ਹੋਲੈਂਡ ਵਾਲਿਆਂ ਵੱਲੋਂ ਆਪਣੀ ਇੱਕ ਪ੍ਰਦਰਸ਼ਨੀ ਲਗਾਈ ਗਈ ਸੀ, ਜਿਸ ਵਿੱਚ ਦੋ ਟਰੈਕਟਰ ਸੀਗੇ। ਇਹਨਾਂ ਦੇ ਮਾਡਲ, ਰੇਟ ਦੋਨੋਂ ਲਿਖੇ ਹੋਏ ਸੀਗੇ। ਇੱਕ ਫੋਰ ਬਾਏ ਫੋਰ ਟਰੈਕਟਰ ਸੀਗਾ ਤੇ ਇੱਕ ਆਪਣਾ ਆਮ ਸਿੰਗਲ ਸੀਗਾ। ਤੁਸੀਂ ਦੇਖ ਸਕਦੇ ਹੋਗੇ। ਤੇ ਇੱਥੇ ਵੀ ਬਹੁਤ ਇਕੱਠ ਸੀਗਾ। ਲੋਕ ਇਸ ਟਰੈਕਟਰ ਨੂੰ ਵੀ ਬਹੁਤ ਪਸੰਦ ਕਰਦੇ ਨੇਗੇ।
ਲਓ ਜੀ ਭਾਈ, ਹੁਣ ਆਪਾਂ ਚੱਲੇ ਆ ਵਾਪਸ ਪਿੰਡ ਨੂੰ, ਦਿਖਾਉਂਦੇ ਆ ਤੁਹਾਨੂੰ। ਹੁਣ ਆਪਾਂ ਚੱਲੇ ਬਾਈ ਜੀ ਵਾਪਸ।
ਲਓ ਜੀ ਸੰਗਤ ਜੀ, ਵਾਹਿਗੁਰੂ ਦਾ ਜੈਕਾਰਾ ਛੱਡ ਕੇ ਆਪਾਂ ਚੱਲ ਪਏ ਆਪਣੇ ਪਿੰਡ ਵੱਲ ਨੂੰ। ਤੁਸੀਂ ਦੇਖ ਸਕਦੇ ਹੋ ਸੰਗਤ ਜੀ, ਬਹੁਤ ਇਕੱਠ ਹੈਗਾ, ਬਹੁਤ ਲੋਕ ਆ ਰਹੇ ਨੇ ਤੇ ਬਹੁਤ ਹੀ ਵਾਪਸ ਜਾ ਰਹੇ ਨੇਗੇ। ਇਹ ਦੇਖੋ ਜੀ ਕਿੰਨਾ ਇਕੱਠ ਹੈ ਸੰਗਤ ਜੀ। ਤੁਸੀਂ ਗੱਡੀਆਂ, ਟਰੈਕਟਰ, ਕਾਰਾਂ, ਬੱਸਾਂ, ਜੀਪਾਂ, ਬਹੁਤ ਜ਼ਿਆਦਾ ਇਕੱਠ ਸੀਗਾ। ਜਿਹੜਾ ਜਿਹੜਾ ਸਾਧਨ ਮਿਲਦਾ ਗਿਆ, ਲੋਕ ਉਹੀ ਸਾਧਨ 'ਤੇ ਆਉਂਦੇ ਗਏ। ਅਤੇ ਇਹ ਤੋਂ ਬਾਅਦ ਆਪਾਂ ਪਹੁੰਚ ਚੁੱਕੇ ਹਾਂ ਸੰਗਤ ਜੀ ਬੋਹਾ 'ਚ ਅਤੇ ਪਿੰਡ ਵੱਲ ਨੂੰ ਆਉਂਦੇ ਹੋਏ। ਇਹ ਗੁਰੂ ਘਰ ਹੈ ਸੰਗਤ ਜੀ ਆਪਣੇ ਲਾਗੇ ਪਿੰਡ ਸਸਪਾਲੀ ਪਿੰਡ ਦਾ, ਅਤੇ ਆਪਾਂ ਸਸਪਾਲੀ ਪਹੁੰਚ ਚੁੱਕੇ ਆਂਗੇ। ਬਹੁਤ ਸੋਹਣਾ ਗੁਰੂ ਘਰ ਹੈ ਜੀ। ਲਓ ਜੀ ਸੰਗਤ ਜੀ, ਫਾਈਨਲੀ ਆਪਾਂ ਪਹੁੰਚ ਗਏ ਆਪਣੇ ਪਿੰਡ ਧਰਮਪੁਰਾ ਵਿਖੇ। ਅਤੇ ਸਾਰੇ ਸੱਜਣ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ। ਅਤੇ ਸੰਗਤ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਅੱਗੇ ਸ਼ੇਅਰ ਕਰੋ।